ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਭਲਾਈ ਦੀ ਕੁੰਜੀ: ਇੱਕ ਸ਼ੁੱਧ ਦਿਲ। ਜ਼ਬੂਰ ਅਧਿਆਇ 73 ਉਹਦੀ 1 ਆਇਤ। ਸੱਚਮੁੱਚ ਇਸਰਾਏਲ ਲਈ, ਅਰਥਾਤ ਖਾਲਸ ਦਿਲ ਵਾਲਿਆਂ ਦੇ ਲਈ ਪਰਮੇਸ਼ਰ ਭਲਾ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਦਾਊਦ ਕਹਿੰਦਾ ਹੈ, ਪਰਮੇਸ਼ਰ ਸੱਚਮੁੱਚ ਆਪਣੇ ਚੁਣੇ ਹੋਏ ਲੋਕਾਂ ਦੇ ਲਈ ਭਲਾਈਆਂ ਸੋਚਦਾ ਹੈ, ਉਹਨਾਂ ਦੇ ਲਈ ਜਿਨ੍ਹਾਂ ਦੇ ਦਿਲ ਸ਼ੁੱਧ ਹਨ ਅਤੇ ਪਰਮੇਸ਼ਰ ਨਾਲ ਜੁੜੇ ਹੋਏ ਹਨ, ਜੋ ਡੋਲਦੇ ਨਹੀਂ, ਡਿੱਗਦੇ ਨਹੀਂ, ਪਰਮੇਸ਼ਰ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਂਦੇ, ਜੋ ਦੇਰੀ ਹੋਣ ਤੇ ਵੀ ਪਰਮੇਸ਼ਰ ਵਿੱਚ ਰਹਿੰਦੇ ਹਨ, ਜੋ ਇਮਾਨਦਾਰੀ ਨਾਲ ਚੱਲਦੇ ਹਨ। ਕਈ ਵਾਰ ਇੱਕ ਵਿਸ਼ਵਾਸੀ ਉਹਨਾਂ ਲੋਕਾਂ ਨੂੰ ਦੇਖ ਕੇ ਜੋ ਪਰਮੇਸ਼ਰ ਵਿੱਚ ਵਿਸ਼ਵਾਸ ਨਹੀਂ ਕਰਦੇ, ਕਹਿੰਦਾ ਹੈ ਕਿ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਦੁੱਖ ਨਹੀਂ, ਪਰ ਮੈਂ ਇੱਕ ਮਸੀਹ ਹੋਣ ਤੋਂ ਬਾਅਦ ਵੀ ਆਪਣੇ ਜੀਵਨ ਵਿੱਚ ਸੰਘਰਸ਼ ਕਰ ਰਿਹਾ ਹਾਂ। ਫਿਰ ਉਹ ਵਿਅਕਤੀ ਵਿਸ਼ਵਾਸ ਵਿੱਚ ਡੋਲਣ ਲੱਗ ਪੈਂਦਾ ਹੈ। ਪਰਮੇਸ਼ਰ ਦਾ ਸੇਵਕ ਜ਼ਬੂਰ ਅਧਿਆਇ 73 ਉਹਦੀ 17 ਵਿੱਚ ਕਹਿੰਦਾ ਹੈ ਕਿ ਜਦੋਂ ਮੈਂ ਪ੍ਰਭੂ ਤੋਂ ਦੂਰ ਹੁੰਦਾ ਸੀ ਤਾਂ ਮੈਂ ਸੋਚਦਾ ਸੀ ਕਿ ਧਰਮੀ ਅਤੇ ਕੁਧਰਮੀ ਦੀ ਸਥਿਤੀ ਇੱਕੋ ਜਿਹੀ ਹੈ, ਪਰ ਜਦੋਂ ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਆਇਆ, ਆਪਣੇ ਆਪ ਨੂੰ ਸਮਰਪਿਤ ਕੀਤਾ, ਆਪਣੇ ਆਪ ਨੂੰ ਸ਼ੁੱਧ ਕੀਤਾ ਅਤੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਾ, ਪ੍ਰਭੂ ਨਾਲ ਆਪਣਾ ਰਿਸ਼ਤਾ ਮਜ਼ਬੂਤ ਕੀਤਾ, ਤਾਂ ਪ੍ਰਭੂ ਨੇ ਪ੍ਰਗਟ ਕੀਤਾ ਕਿ ਕੁਧਰਮੀ ਵਿਅਕਤੀ ਦਾ ਅੰਤ ਇੱਕ ਤਿਲਕਣ ਵਾਲੀ ਜਗ੍ਹਾ ਹੈ। ਜਦੋਂ ਉਹ ਡਿੱਗੇਗਾ ਤਾਂ ਉਹ ਨਾਸ਼ ਹੋ ਜਾਵੇਗਾ। ਮੇਰੇ ਪਿਆਰਿਓ, ਕਈ ਵਾਰ ਤੁਸੀਂ ਪਰਮੇਸ਼ਰ ਦੇ ਨਾਲ ਚੱਲਦੇ ਹੋ ਅਤੇ ਤੁਸੀਂ ਅੱਗੇ ਨਹੀਂ ਵਧ ਪਾਉਂਦੇ, ਜਾਂ ਤੁਸੀਂ ਕਿਸੇ ਸਮੱਸਿਆ ਲਈ ਪ੍ਰਾਰਥਨਾ ਕਰਦੇ ਹੋ ਅਤੇ ਪ੍ਰਾਰਥਨਾ ਸੁਣੀ ਨਹੀਂ ਹੁੰਦੀ, ਜਾਂ ਤੁਸੀਂ ਵਿਆਹ ਦੀ ਉਡੀਕ ਕਰਦੇ ਹੋ, ਜਾਂ ਤੁਸੀਂ ਆਪਣੀ ਸੇਵਕਾਈ ਦੇ ਵਧਣ ਦੀ ਉਡੀਕ ਕਰਦੇ ਹੋ। ਜਦੋਂ ਕਿ ਇੱਕ ਅਵਿਸ਼ਵਾਸੀ ਸਮੇਂ ਸਿਰ ਵਿਆਹ ਕਰਵਾਉਂਦਾ ਹੈ, ਬੱਚੇ ਪੈਦਾ ਕਰਦਾ ਹੈ ਅਤੇ ਉਸ ਦਾ ਕਾਰੋਬਾਰ ਵੀ ਵਧ ਰਿਹਾ ਹੁੰਦਾ ਹੈ, ਪਰ ਤੁਸੀਂ ਨਿਰਾਸ਼ਾ ਮਹਿਸੂਸ ਕਰਦੇ ਹੋ। ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਮੇਸ਼ਰ ਦਾ ਸਮਾਂ ਸਭ ਤੋਂ ਵਧੀਆ ਸਮਾਂ ਹੈ। ਯਾਦ ਰੱਖੋ, ਤੁਸੀਂ ਇੱਕ ਅਜਿਹੀ ਲੜਾਈ ਵਿੱਚ ਹੋ ਜਿੱਥੇ ਸ਼ੈਤਾਨ ਤੁਹਾਨੂੰ ਦੁਨਿਆਵੀ ਚੀਜ਼ਾਂ ਨਾਲ ਭਰਮਾਉਣ ਦੀ ਕੋਸ਼ਿਸ਼ ਕਰਦਾ ਹੈ। ਸ਼ੈਤਾਨ ਨੇ ਯੂਸੁਫ ਨੂੰ ਵਿਭਚਾਰ ਨਾਲ ਅਤੇ ਪ੍ਰਭੂ ਯੀਸ਼ੂ ਮਸੀਹ ਨੂੰ ਦੁਨਿਆਵੀ ਚੀਜ਼ਾਂ ਨਾਲ ਭਰਮਾਉਣ ਦੀ ਕੋਸ਼ਿਸ਼ ਕੀਤੀ। ਸ਼ੈਤਾਨ ਨੇ ਮੈਨੂੰ ਵੀ ਭਰਮਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਲਈ ਉਹ ਤੁਹਾਨੂੰ ਵੀ ਭਰਮਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਪਰ ਤੁਸੀਂ ਹਰ ਪ੍ਰੀਖਿਆ ਵਿੱਚ ਪਾਪ ਤੋਂ ਦੂਰ ਰਹਿਣਾ ਹੈ। ਇੱਕ ਅਵਿਸ਼ਵਾਸੀ ਦੌਲਤ ਇਕੱਠੀ ਕਰ ਸਕਦਾ ਹੈ, ਪਰ ਆਪਣੀ ਉਮਰ ਨਹੀਂ ਵਧਾ ਸਕਦਾ। ਉਹ ਦੌਲਤ ਇਕੱਠੀ ਕਰਦਾ ਹੈ, ਪਰ ਜਦੋਂ ਕੋਈ ਮਹਾਮਾਰੀ ਆਉਂਦੀ ਹੈ ਤਾਂ ਉਹ ਮਰ ਜਾਂਦਾ ਹੈ ਅਤੇ ਉਸ ਦੀ ਦੌਲਤ ਖਤਮ ਹੋ ਜਾਂਦੀ ਹੈ। ਪਰ ਪਰਮੇਸ਼ਵਰ ਇੱਕ ਧਰਮੀ ਵਿਅਕਤੀ ਨੂੰ ਬਚਾਉਂਦਾ ਹੈ। ਇਸ ਲਈ ਤੁਸੀਂ ਜਿਉਂਦੇ ਜ਼ਮੀਰ ਅਤੇ ਸ਼ੁੱਧ ਦਿਲ ਨਾਲ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਕਰਨੀ ਹੈ।
ਤਦ ਪਰਮੇਸ਼ਰ ਦੀ ਆਤਮਾ ਤੁਹਾਡੀ ਅਗਵਾਈ ਕਰੇਗੀ ਕਦੋਂ ਅਤੇ ਕਿੱਥੇ ਕੀ ਕਰਨਾ ਹੈ, ਕਿਉਂਕਿ ਵਚਨ ਕਹਿੰਦਾ ਹੈ, ਸਭ ਤੋਂ ਵੱਧ ਆਪਣੇ ਮਨ ਦੀ ਰਾਖੀ ਕਰ। ਸ਼ੈਤਾਨ ਜ਼ਿਆਦਾਤਰ ਤੁਹਾਡੇ ਮਨ ਦੇ ਦੁਆਰਾ ਤੁਹਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਜੇਕਰ ਤੁਸੀਂ ਪੌਲੁਸ ਅਤੇ ਪਤਰਸ ਨੂੰ ਦੇਖਦੇ ਹੋ, ਤਾਂ ਉਹ ਕਿਸੇ ਪਰਤਾਵੇ ਜਾਂ ਪਾਪ ਵਿੱਚ ਨਹੀਂ ਫਸੇ, ਇਸ ਲਈ ਪਰਮੇਸ਼ਰ ਨੇ ਉਹਨਾਂ ਨੂੰ ਬਚਾਇਆ। ਜੇਕਰ ਤੁਸੀਂ ਵੀ ਆਪਣੇ ਦਿਲ ਨੂੰ ਸ਼ੁੱਧ ਰੱਖਦੇ ਹੋ, ਤਾਂ ਪਰਮੇਸ਼ਰ ਦੀ ਆਤਮਾ ਤੁਹਾਡੀ ਹਰ ਕਦਮ ਉੱਤੇ ਅਗਵਾਈ ਕਰੇਗੀ। ਆਮੇਨ। ਆਓ ਅਸੀਂ ਮਿਲ ਕੇ ਵਾਅਦੇ ਲਈ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਵਾਅਦਾ ਕਰਦੇ ਹੋਏ ਇਹ ਪ੍ਰਾਰਥਨਾ ਕਰਦਾ ਹਾਂ ਕਿ ਮੈਂ ਆਪਣੇ ਮਨ ਨੂੰ ਤੁਹਾਡੇ ਵਚਨ ਦੇ ਅਨੁਸਾਰ ਸ਼ੁੱਧ ਰੱਖਾਂਗਾ। ਤੁਸੀਂ ਮੇਰੀ ਭਲਾਈ ਕਰੋ ਅਤੇ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੇਨ।